ਜੇ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਲੈ ਕੇ ਚਿੰਤਤ ਹੋ, ਭਵਿੱਖ ਦੀ ਫਿਕਰ ਤੁਹਾਨੂੰ ਹਰ ਰਾਤ ਜਗਾਉਂਦੀ ਹੈ, ਸਵੇਰ ਉੱਠਦੇ ਹੀ ਇੱਕ ਅਣਜਾਣਾ ਡਰ ਤੁਹਾਨੂੰ ਘੇਰ ਲੈਂਦਾ ਹੈ, ਤਾਂ ਇਹ ਵੀਡੀਓ ਸਿਰਫ ਇੱਕ ਵੀਡੀਓ ਨਹੀਂ, ਇਹ ਤੁਹਾਡੀ ਜ਼ਿੰਦਗੀ ਵਿੱਚ ਰੌਸ਼ਨੀ ਬਣ ਸਕਦੀ ਹੈ। ਕਿਉਂਕਿ ਅੱਜ ਅਸੀਂ ਗੱਲ ਕਰਾਂਗੇ 6 ਸ਼ਾਨਦਾਰ ਤਰੀਕਿਆਂ ਦੀ ਜੋ ਤੁਹਾਡੇ ਅੰਦਰ ਦੱਬਿਆ ਹੋਇਆ ਆਤਮ-ਵਿਸ਼ਵਾਸ ਮੁੜ ਜਗਾ ਦੇਣਗੇ। ਇਹ ਟਿਪਸ ਨਾ ਸਿਰਫ ਤੁਹਾਨੂੰ ਮਜ਼ਬੂਤ ਬਣਾਉਣਗੇ, ਸਗੋਂ ਤੁਹਾਡੀ ਸੋਚ, ਤੁਹਾਡੀ ਚਾਲ ਤੇ ਤੁਹਾਡਾ ਪੂਰਾ ਨਜ਼ਰੀਆ ਬਦਲ ਦੇਣਗੇ। ਇਸ ਲਈ ਬੇਨਤੀ ਹੈ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਧਿਆਨ ਨਾਲ ਸੁਣੋ। ਹਰ ਇੱਕ ਸ਼ਬਦ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਅਤੇ ਹਾਂ, ਜੇ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਇੱਥੇ ਗੱਲ ਹੁੰਦੀ ਹੈ ਸਿਰਫ ਤੁਹਾਡੀ ਜ਼ਿੰਦਗੀ ਨੂੰ ਸਫਲ ਬਣਾਉਣ ਦੀ। ਕਈ ਵਾਰ ਜ਼ਿੰਦਗੀ ਰੁਕਦੀ ਹੋਈ ਲੱਗਦੀ ਹੈ, ਅੰਦਰੋਂ ਅਸੀਂ ਟੁੱਟ ਜਾਂਦੇ ਹਾਂ ਤੇ ਸਭ ਤੋਂ ਵੱਡੀ ਗੱਲ, ਅਸੀਂ ਆਪਣੇ ਆਪ ਨੂੰ ਕਮਜ਼ੋਰ ਸਮਝਣ ਲੱਗ ਪੈਂਦੇ ਹਾਂ। ਲੋਕਾਂ ਦੀਆਂ ਗੱਲਾਂ, ਮਾਂ-ਬਾਪ ਦੀਆਂ ਉਮੀਦਾਂ, ਇਹ ਸਭ ਮਿਲ ਕੇ ਸਾਨੂੰ ਉਹ ਬੰਦਾ ਬਣਾ ਦਿੰਦੇ ਹਨ ਜੋ ਹਰ ਵੇਲੇ ਦੁਨੀਆ ਨੂੰ ਖੁਸ਼ ਕਰਨ ਦੀ ਦੌੜ 'ਚ ਲੱਗਿਆ ਰਹਿੰਦਾ ਹੈ। ਪਰ ਸਵਾਲ ਇਹ ਹੈ, ਕੀ ਅਸੀਂ ਵਾਕਈ ਆਪਣਾ ਆਪ ਸਾਬਤ ਕਰਨਾ ਚਾਹੁੰਦੇ ਹਾਂ ਜਾਂ ਅਸੀਂ ਸਿਰਫ ਇਸ ਦੌੜ 'ਚ ਆਪਣੇ ਆਪ ਨੂੰ ਗੁਆ ਰਹੇ ਹਾਂ? ਅਸਲ ਗੱਲ ਇਹ ਹੈ, ਸੈਲਫ ਕੌਨਫੀਡੈਂਸ ਕੋਈ ਜਾਦੂ ਨਹੀਂ ਹੈ, ਨਾ ਹੀ ਇਹ ਕਿਸੇ ਦੁਕਾਨ ਤੋਂ ਖਰੀਦਿਆ ਜਾ ਸਕਦਾ ਹੈ। ਇਹ ਇੱਕ ਮਾਈਂਡਸੈਟ ਹੈ, ਇੱਕ ਵਿਸ਼ਵਾਸ ਹੈ, ਇੱਕ ਯਕੀਨ, ਹਾਂ, ਮੈਂ ਕਰ ਸਕਦਾ ਹਾਂ। ਜਦੋਂ ਇਹ ਯਕੀਨ ਅੰਦਰ ਟਿਕ ਜਾਂਦਾ ਹੈ ਤਾਂ ਕੋਈ ਵੀ ਮੁਸੀਬਤ, ਕੋਈ ਵੀ ਹਾਲਾਤ ਤੁਹਾਨੂੰ ਹਰਾ ਨਹੀਂ ਸਕਦੇ। ਅੱਜ ਅਸੀਂ ਗੱਲ ਕਰਾਂਗੇ ਜੋ ਤੁਹਾਡੀ ਜ਼ਿੰਦਗੀ ਨੂੰ ਜ਼ੀਰੋ ਤੋਂ ਹੀਰੋ ਬਣਾ ਸਕਦੇ ਹਨ। ਨੰਬਰ 1, ਖੁਦ ਨਾਲ ਦੋਸਤੀ ਕਰੋ। ਦੋਸਤੋ, ਜ਼ਿੰਦਗੀ ਵਿੱਚ ਸਭ ਤੋਂ ਵੱਡੀ ਗਲਤੀ ਅਸੀਂ ਇਹ ਕਰਦੇ ਹਾਂ ਕਿ ਅਸੀਂ ਸਾਰੀ ਦੁਨੀਆ ਨਾਲ ਤਾਂ ਰਿਸ਼ਤੇ ਬਣਾਉਂਦੇ ਹਾਂ, ਪਰ ਆਪਣੇ ਆਪ ਨਾਲ ਰਿਸ਼ਤਾ ਬਣਾਉਣਾ ਭੁੱਲ ਜਾਂਦੇ ਹਾਂ। ਸੋਚੋ, ਜੇ ਤੁਸੀਂ ਆਪਣੇ ਆਪ ਨਾਲ ਹੀ ਖੁਸ਼ ਨਹੀਂ ਤਾਂ ਦੁਨੀਆ ਤੁਹਾਡੇ ਨਾਲ ਕਿਵੇਂ ਖੁਸ਼ ਰਹੇਗੀ? ਸਭ ਤੋਂ ਪਹਿਲੀ ਸੱਚਾਈ ਇਹ ਹੈ ਕਿ ਸਭ ਤੋਂ ਵੱਡਾ ਸਾਥੀ ਤੁਸੀਂ ਖੁਦ ਹੋ। ਜੇ ਤੁਸੀਂ ਆਪਣੇ ਆਪ ਨੂੰ ਐਕਸੈਪਟ ਨਹੀਂ ਕਰਦੇ ਤਾਂ ਕੌਨਫੀਡੈਂਸ ਦੀ ਬੁਨਿਆਦ ਹੀ ਕੱਚੀ ਰਹੇਗੀ। ਖੁਦ ਨਾਲ ਦੋਸਤੀ ਕਰਨ ਦਾ ਮਤਲਬ ਕੀ ਹੈ? ਆਪਣੀਆਂ ਕਮਜ਼ੋਰੀਆਂ ਨੂੰ ਵੀ ਪਿਆਰ ਨਾਲ ਮੰਨਣਾ, ਆਪਣੀਆਂ ਗਲਤੀਆਂ ਤੋਂ ਸਿੱਖਣਾ, ਪਰ ਆਪਣੇ ਆਪ ਨੂੰ ਤਾਅਨੇ ਨਾ ਦੇਣਾ, ਆਪਣੀਆਂ ਤਾਕਤਾਂ ਨੂੰ ਹਰ ਰੋਜ਼ ਯਾਦ ਕਰਨਾ। ਇੱਕ ਬੱਚੇ ਨੂੰ ਵੇਖੋ, ਉਹ ਡਿੱਗਦਾ ਹੈ, ਫਿਰ ਖੜਦਾ ਹੈ, ਫਿਰ ਤੁਰਦਾ ਹੈ। ਉਸ ਨੂੰ ਕੋਈ ਸ਼ੇਮ ਨਹੀਂ, ਕੋਈ ਪਰਵਾਹ ਨਹੀਂ। ਉਹ ਖੁਦ ਨਾਲ ਲੜਦਾ ਨਹੀਂ, ਸਿਰਫ ਅੱਗੇ ਵੱਧਦਾ ਹੈ। ਕੌਨਫੀਡੈਂਸ ਵੀ ਉਸੇ ਵੇਲੇ ਆਉਂਦਾ ਹੈ ਜਦੋਂ ਤੁਸੀਂ ਆਪਣੇ ਆਪ ਨਾਲ ਦੋਸਤਾਂ ਵਾਲਾ ਪਿਆਰ ਕਰਨਾ ਸਿੱਖ ਲੈਂਦੇ ਹੋ। ਅਕਸਰ ਅਸੀਂ ਆਪਣੇ ਆਪ ਨਾਲ ਦੁਸ਼ਮਣਾਂ ਵਾਂਗ ਗੱਲਾਂ ਕਰਦੇ ਹਾਂ। ਮੈਂ ਨਿਕੰਮਾ ਹਾਂ, ਮੇਰੇ ਨਾਲ ਕੁਝ ਨਹੀਂ ਹੋ ਸਕਦਾ, ਮੈਂ ਹੋਰਾਂ ਵਾਂਗ ਸਮਾਰਟ ਨਹੀਂ। ਪਰ ਸੋਚ ਕੇ ਦੇਖੋ, ਜੇ ਇਹੀ ਗੱਲਾਂ ਕੋਈ ਤੁਹਾਡੇ ਸਭ ਤੋਂ ਚੰਗੇ ਦੋਸਤ ਨੂੰ ਕਹੇ ਤਾਂ ਕੀ ਚੁੱਭੇਗੀ ਕਿ ਨਹੀਂ?
ਤੇ ਜੇ ਹੋਰ ਨੂੰ ਸੁਣਨਾ ਚੁੱਭਦਾ ਹੈ, ਤਾਂ ਆਪਣੇ ਆਪ ਨੂੰ ਇਹ ਜ਼ਹਿਰ ਕਿਉਂ? ਖੁਦ ਨਾਲ ਦੋਸਤੀ ਦਾ ਮਤਲਬ ਇਹ ਨਹੀਂ ਕਿ ਗਲਤੀਆਂ ਛੁਪਾ ਲਈਆਂ ਜਾਣ। ਨਹੀਂ, ਇਸ ਦਾ ਮਤਲਬ ਇਹ ਹੈ ਕਿ ਗਲਤੀਆਂ ਨੂੰ ਐਕਸੈਪਟ ਕਰਕੇ, ਉਹਨਾਂ ਤੋਂ ਸਿੱਖ ਕੇ ਆਪਣੇ ਆਪ ਨੂੰ ਹੌਸਲੇ ਨਾਲ ਅੱਗੇ ਵਧਾਉਣਾ। ਯਾਦ ਰੱਖੋ, ਜੇ ਤੁਸੀਂ ਖੁਦ ਦੇ ਬੈਸਟ ਫਰੈਂਡ ਬਣ ਗਏ, ਤਾਂ ਤੁਹਾਡੇ ਕੌਨਫੀਡੈਂਸ ਨੂੰ ਦੁਨੀਆ ਦੀ ਕੋਈ ਵੀ ਤਾਕਤ ਨਹੀਂ ਹਿਲਾ ਸਕਦੀ। ਨੰਬਰ 2, ਤੁਲਨਾ ਕਰਨੀ ਬੰਦ ਕਰੋ। ਦੋਸਤੋ, ਕੌਨਫੀਡੈਂਸ ਦੇ ਰਸਤੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ ਤੁਲਨਾ। ਤੁਸੀਂ ਨੋਟ ਕੀਤਾ ਹੋਵੇਗਾ, ਜਿਵੇਂ ਹੀ ਅਸੀਂ ਆਪਣੇ ਆਪ ਦੀ ਤੁਲਨਾ ਕਿਸੇ ਹੋਰ ਨਾਲ ਕਰਦੇ ਹਾਂ, ਉਸੇ ਸਮੇਂ ਸਾਡੀ ਖੁਸ਼ੀ ਚੁੱਕੀ ਜਾਂਦੀ ਹੈ, ਸਾਡਾ ਕੌਨਫੀਡੈਂਸ ਡੋਲਣ ਲੱਗਦਾ ਹੈ। ਇੱਕ ਗੱਲ ਸਮਝੋ, ਹਰ ਇਨਸਾਨ ਦਾ ਸਫ਼ਰ ਵੱਖਰਾ ਹੈ। ਕਿਸੇ ਕੋਲ ਵੱਡੀ ਕਾਰ ਹੈ, ਕਿਸੇ ਕੋਲ ਵੱਡਾ ਘਰ ਹੈ, ਕਿਸੇ ਦਾ ਸੋਸ਼ਲ ਮੀਡੀਆ ਪ੍ਰੋਫਾਈਲ ਚਮਕਦਾ ਹੈ। ਪਰ ਕੀ ਇਸ ਦਾ ਮਤਲਬ ਇਹ ਹੈ ਕਿ ਤੂੰ ਘੱਟ ਹੈ? ਬਿਲਕੁਲ ਨਹੀਂ। ਦਰਖਤਾਂ ਨੂੰ ਵੇਖੋ, ਇੱਕ ਦਰਖਤ ਸੇਬ ਦਿੰਦਾ ਹੈ, ਦੂਜਾ ਅੰਬ ਤੇ ਤੀਜਾ ਛਾਂ ਦਿੰਦਾ ਹੈ। ਕੀ ਸੇਬ ਦਾ ਦਰਖਤ ਕਦੇ ਸੋਚਦਾ ਹੈ ਕਿ ਕਾਸ਼ ਮੈਂ ਅੰਬ ਲਗਾ ਸਕਦਾ? ਨਹੀਂ, ਉਹ ਆਪਣਾ ਕੰਮ ਕਰਦਾ ਹੈ, ਆਪਣਾ ਫਲ ਦਿੰਦਾ ਹੈ। ਤਾਂ ਫਿਰ ਅਸੀਂ ਕਿਉਂ ਸੋਚੀਏ ਕਿ ਉਹ ਮੇਰੇ ਨਾਲੋਂ ਵਧੀਆ ਹੈ? ਤੁਲਨਾ ਇੱਕ ਜ਼ਹਿਰ ਹੈ ਜੋ ਹੌਲੀ-ਹੌਲੀ ਸਾਡੀ ਰੂਹ ਨੂੰ ਖਾ ਜਾਂਦਾ ਹੈ। ਇਹ ਸਾਡੇ ਕੌਨਫੀਡੈਂਸ ਨੂੰ ਮਾਰਦਾ ਹੈ। ਇਹ ਸਾਨੂੰ ਆਪਣੇ ਤੋਹਫਿਆਂ ਨੂੰ ਭੁਲਾਉਂਦਾ ਹੈ। ਇਹ ਸਾਨੂੰ ਹਮੇਸ਼ਾ ਅਸੰਤੁਸ਼ਟੀ ਵਿੱਚ ਰੱਖਦਾ ਹੈ। ਸੱਚਾਈ ਇਹ ਹੈ ਕਿ ਦੁਨੀਆ ਵਿੱਚ ਕੋਈ ਤੁਹਾਡੇ ਵਰਗਾ ਨਹੀਂ। ਤੁਹਾਡੀ ਸਮਾਈਲ, ਤੁਹਾਡੀ ਸੋਚ, ਤੁਹਾਡਾ ਟੈਲੈਂਟ, ਇਹ ਸਭ ਯੂਨੀਕ ਹੈ। ਜੇ ਤੁਸੀਂ ਆਪਣੀ ਤੁਲਨਾ ਹੋਰਾਂ ਨਾਲ ਕਰਦੇ ਰਹੇ, ਤਾਂ ਆਪਣੀ ਓਰੀਜਨੈਲਿਟੀ ਨੂੰ ਗੁਆ ਬੈਠੋਗੇ। ਹਾਂ, ਹੋਰਾਂ ਤੋਂ ਇਨਸਪਾਇਰ ਹੋਵੋ, ਪਰ ਕੰਪੇਅਰ ਨਾ ਕਰੋ। ਇਨਸਪੀਰੇਸ਼ਨ ਤੁਹਾਡੇ ਗਰੋਥ ਲਈ ਹੈ, ਪਰ ਤੁਲਨਾ ਤੇਰੀ ਬਰਬਾਦੀ ਲਈ। ਯਾਦ ਰੱਖੋ, ਜੇ ਤੁਸੀਂ ਆਪਣੀ ਤੁਲਨਾ ਹੋਰਾਂ ਨਾਲ ਕਰਨੀ ਛੱਡ ਦਿੱਤੀ, ਤਾਂ ਤੁਸੀਂ ਆਪਣੇ ਕੌਨਫੀਡੈਂਸ ਦੀਆਂ ਉਹ ਉਚਾਈਆਂ ਛੂਹ ਲਓਗੇ ਜਿੱਥੇ ਹੋਰ ਪਹੁੰਚਣ ਦਾ ਸਿਰਫ ਸੁਪਨਾ ਦੇਖ ਸਕਦੇ ਹਨ। ਨੰਬਰ 3, ਅਸਫਲਤਾ ਨੂੰ ਗਲੇ ਲਗਾਓ। ਦੋਸਤੋ, ਅਸੀਂ ਸਭ ਜਾਣਦੇ ਹਾਂ ਕਿ ਅਸਫਲਤਾ ਤੋਂ ਡਰਨਾ ਕਿੰਨਾ ਆਮ ਹੈ, ਪਰ ਸੱਚ ਇਹ ਹੈ ਕਿ ਅਸਫਲਤਾ ਸਾਡੀ ਸਭ ਤੋਂ ਵੱਡੀ ਟੀਚਰ ਹੈ। ਸੋਚੋ, ਇੱਕ ਉਦਮੀ ਨੂੰ ਲਓ ਜਿਸ ਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ। ਉਸਨੇ ਪਹਿਲੀ ਵਾਰ ਪ੍ਰੋਡਕਟ ਲਾਂਚ ਕੀਤਾ, ਪਰ ਉਹ ਚੱਲ ਨਾ ਸਕਿਆ ਕਿਉਂਕਿ ਲੋਕਾਂ ਦੀ ਡਿਮਾਂਡ ਨਹੀਂ ਸੀ। ਕੋਈ ਵੀ ਹੋਰ ਇਸ ਨੂੰ ਫੇਲਿਅਰ ਮੰਨ ਲੈਂਦਾ, ਪਰ ਉਸ ਉਦਮੀ ਨੇ ਹਾਰ ਨਹੀਂ ਮੰਨੀ। ਉਸਨੇ ਸੋਚਿਆ, ਇਹ ਮੈਨੂੰ ਸਿਖਾ ਰਹੀ ਹੈ ਕਿ ਮੈਨੂੰ ਸਟ੍ਰੈਟਜੀ ਚੇਂਜ ਕਰਨ ਦੀ ਲੋੜ ਹੈ। ਅਗਲੀ ਵਾਰੀ ਉਸਨੇ ਪ੍ਰੋਡਕਟ ਡਿਜ਼ਾਈਨ ਨੂੰ ਇੰਪਰੂਵ ਕੀਤਾ, ਮਾਰਕੀਟਿੰਗ ਸਟ੍ਰੈਟਜੀ ਨੂੰ ਬਦਲਿਆ ਤੇ ਸਕਸੈਸ ਮਿਲੀ। ਇਹੀ ਅਸਫਲਤਾ ਦਾ ਜਾਦੂ ਹੈ ਜੋ ਡਰਾਉਂਦੀ ਹੈ, ਪਰ ਸਿਖਾਉਂਦੀ ਵੀ ਹੈ। ਅਸਫਲਤਾ ਸਿਰਫ ਇੱਕ ਇਨਸੀਡੈਂਟ ਨਹੀਂ, ਇਹ ਸਾਡੀ ਗਰੋਥ ਦਾ ਸਿਗਨਲ ਹੈ। ਜਦੋਂ ਤੁਸੀਂ ਕੰਮ ਵਿੱਚ ਹਾਰਦੇ ਹੋ, ਤੁਸੀਂ ਸਿਰਫ ਆਪਣੀ ਕਮਜ਼ੋਰੀਆਂ ਨੂੰ ਸਮਝਦੇ ਹੋ। ਜਦੋਂ ਤੁਸੀਂ ਇਹ ਸਮਝ ਕੇ ਐਕਸ਼ਨ ਲੈਂਦੇ ਹੋ, ਤੁਹਾਡਾ ਕੌਨਫੀਡੈਂਸ ਵੱਧਦਾ ਹੈ, ਤੁਹਾਡਾ ਮਾਈਂਡਸੈਟ ਸਟਰੋਂਗਰ ਹੁੰਦਾ ਹੈ। ਹਰ ਫੇਲਿਅਰ ਤੁਹਾਨੂੰ ਇੱਕ ਨਵਾਂ ਐਕਸਪੀਰੀਅੰਸ ਦਿੰਦਾ ਹੈ, ਕਿਵੇਂ ਗੱਲਬਾਤ ਕਰਨੀ, ਕਿਵੇਂ ਟਾਈਮ ਮੈਨੇਜ ਕਰਨਾ, ਕਿਵੇਂ ਚੈਲੰਜਸ ਨੂੰ ਸੋਲਵ ਕਰਨਾ। ਜੇ ਤੁਸੀਂ ਹਮੇਸ਼ਾ ਸਕਸੈਸ ਦੀ ਉਮੀਦ 'ਚ ਰਹੋਗੇ ਅਤੇ ਫੇਲਿਅਰ ਤੋਂ ਡਰਦੇ ਰਹੋਗੇ, ਤਾਂ ਤੁਸੀਂ ਕਦੇ ਨਵੀਆਂ ਸੰਭਾਵਨਾਵਾਂ ਐਕਸਪਲੋਰ ਨਹੀਂ ਕਰੋਗੇ।
ਅਸਫਲਤਾ ਨੂੰ ਗਲੇ ਲਗਾਉਣ ਦਾ ਮਤਲਬ ਇਹ ਹੈ, ਬਲੇਮ ਨਾ ਕਰੋ, ਆਪਣੇ ਮਿਸਟੇਕਸ ਤੋਂ ਸਿੱਖੋ ਤੇ ਇੱਕ ਐਕਸ਼ਨ ਪਲਾਨ ਨਾਲ ਅੱਗੇ ਵਧੋ। ਯਾਦ ਰੱਖੋ, ਜੋ ਲੋਕ ਫੇਲਿਅਰ ਤੋਂ ਡਰਦੇ ਨਹੀਂ, ਉਹੀ ਸੱਚਮੁੱਚ ਅੱਗੇ ਵਧਦੇ ਹਨ। ਹਰ ਹਾਰ ਤੁਹਾਡੇ ਐਕਸਪੀਰੀਅੰਸ ਦੀ ਵੈਲਿਊ ਨੂੰ ਵਧਾਉਂਦੀ ਹੈ। ਜੋ ਫੇਲਿਅਰ ਨੂੰ ਐਕਸੈਪਟ ਕਰਦਾ ਹੈ, ਉਹ ਸਕਸੈਸ ਨੂੰ ਆਪਣੇ ਹੱਥਾਂ ਵਿੱਚ ਫੜ ਲੈਂਦਾ ਹੈ। ਨੰਬਰ 4, ਡਰ ਦਾ ਸਾਹਮਣਾ ਕਰੋ। ਦੋਸਤੋ, ਸਾਡੀ ਸਭ ਤੋਂ ਵੱਡਾ ਰੁਕਾਵਟ ਸਿਰਫ ਕੋਈ ਹਾਲਾਤ ਜਾਂ ਲੋਕ ਨਹੀਂ, ਸਾਡਾ ਡਰ ਹੁੰਦਾ ਹੈ। ਡਰ ਉਹ ਹੈ ਜੋ ਸਾਡੀ ਤਾਕਤ ਨੂੰ ਛੁਪਾ ਦਿੰਦਾ ਹੈ। ਡਰ ਉਹ ਹੈ ਜੋ ਕਹਿੰਦਾ ਹੈ, ਮੈਂ ਨਹੀਂ ਕਰ ਸਕਦਾ, ਮੈਂ ਫੇਲ ਹੋ ਜਾਵਾਂਗਾ, ਲੋਕ ਕੀ ਸੋਚਣਗੇ। ਪਰ ਯਾਦ ਰੱਖੋ, ਡਰ ਸਿਰਫ ਤੁਹਾਡੇ ਅੰਦਰ ਦੀ ਉਸ ਤਾਕਤ ਦੀ ਨਿਸ਼ਾਨੀ ਹੈ ਜੋ ਤੁਹਾਨੂੰ ਅੱਗੇ ਵਧਣ ਲਈ ਬਣਾਈ ਗਈ ਹੈ। ਜਦੋਂ ਤੁਸੀਂ ਡਰ ਦਾ ਸਾਹਮਣਾ ਕਰਦੇ ਹੋ, ਤਦੋਂ ਕੌਨਫੀਡੈਂਸ ਬਿਲਕੁਲ ਆਪਣੇ ਆਪ ਬਣਦਾ ਹੈ। ਡਰ ਨੂੰ ਦੂਰ ਭਜਾਉਣ ਦੀ ਕੋਸ਼ਿਸ਼ ਨਾ ਕਰੋ, ਉਸ ਨੂੰ ਗਲੇ ਲਗਾਓ। ਕਿਉਂਕਿ ਜਦੋਂ ਤੁਸੀਂ ਡਰ ਨੂੰ ਐਕਸੈਪਟ ਕਰਦੇ ਹੋ, ਤਦੋਂ ਤੁਸੀਂ ਉਸ ਤੋਂ ਬਾਹਰ ਨਿਕਲਣਾ ਸਿੱਖਦੇ ਹੋ। ਹਰ ਡਰ ਤੁਹਾਨੂੰ ਸਿਖਾਉਂਦਾ ਹੈ ਕਿ ਤੁਸੀਂ ਕੇਪੇਬਲ ਹੋ, ਤੁਸੀਂ ਮਜ਼ਬੂਤ ਹੋ, ਤੁਸੀਂ ਐਕਸਟਰਾਆਰਡੀਨਰੀ ਹੋ। ਜਿਵੇਂ ਹੀ ਤੁਸੀਂ ਆਪਣੇ ਡਰ ਨਾਲ ਖੜ੍ਹੇ ਹੋ, ਉਸ ਨਾਲ ਲੜਦੇ ਹੋ, ਤੁਹਾਡੇ ਅੰਦਰ ਇੱਕ ਅਜਿਹੀ ਹੌਸਲੇ ਦੀ ਅੱਗ ਬਲਦੀ ਹੈ ਜੋ ਸਿਰਫ ਅੱਗੇ ਵਧਣ ਲਈ ਹੈ। ਡਰ ਦਾ ਸਾਹਮਣਾ ਕਰਨ ਵਾਲੇ ਇਨਸਾਨ ਕਦੇ ਰੁਕਦੇ ਨਹੀਂ। ਉਹ ਹਰੇਕ ਸਿਚੁਏਸ਼ਨ ਨੂੰ ਸਿੱਖਣ ਅਤੇ ਅੱਗੇ ਵਧਣ ਦਾ ਮੌਕਾ ਸਮਝਦੇ ਹਨ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਕੌਨਫੀਡੈਂਸ ਉਸ ਸਮੇਂ ਬਣਦਾ ਹੈ ਜਦੋਂ ਤੁਸੀਂ ਡਰ ਦੇ ਸਾਹਮਣਾ ਕਰਦੇ ਹੋ, ਨਾ ਕਿ ਉਸ ਤੋਂ ਭੱਜਦੇ ਹੋ। ਜੋ ਲੋਕ ਡਰ ਤੋਂ ਡਰਦੇ ਰਹਿੰਦੇ ਹਨ, ਉਹ ਆਪਣੇ ਅੰਦਰ ਦੀ ਤਾਕਤ ਕਦੇ ਨਹੀਂ ਵੇਖ ਸਕਦੇ। ਜੋ ਲੋਕ ਡਰ ਨੂੰ ਗਲੇ ਲਗਾਉਂਦੇ ਹਨ, ਉਹ ਆਪਣੇ ਆਪ ਦੀ ਅਸਲੀ ਤਾਕਤ ਨਾਲ ਮਿਲਦੇ ਹਨ। ਤੁਸੀਂ ਵੀ ਆਪਣੇ ਡਰ ਦਾ ਸਾਹਮਣਾ ਕਰੋ, ਨਵੀਆਂ ਚੁਣੌਤੀਆਂ ਨੂੰ ਐਕਸੈਪਟ ਕਰੋ। ਹਰ ਡਰ ਤੁਹਾਨੂੰ ਵੱਡਾ ਬਣਾਉਣ ਦਾ ਇੱਕ ਅਵਸਰ ਹੈ। ਜਦੋਂ ਤੁਸੀਂ ਡਰ ਨੂੰ ਫੇਸ ਕਰ ਲੈਂਦੇ ਹੋ, ਤਾਂ ਸਾਡੀ ਇਨਰ ਪਾਵਰ ਬਹੁਤ ਮਜ਼ਬੂਤ ਹੋ ਜਾਂਦੀ ਹੈ। ਨੰਬਰ 5, ਆਪਣੀ ਤਾਰੀਫ ਕਰੋ। ਅਸੀਂ ਸਾਰੇ ਬਾਹਰੋਂ ਪ੍ਰਮਾਣਿਕਤਾ ਦੀ ਉਮੀਦ ਕਰਦੇ ਹਾਂ। ਕੋਈ ਕਹਿੰਦਾ ਹੈ, ਵਾਹ, ਵਧੀਆ ਕੀਤਾ, ਤਾਂ ਅਸੀਂ ਖੁਸ਼ ਹੁੰਦੇ ਹਾਂ। ਪਰ ਸੱਚ ਇਹ ਹੈ, ਅਸਲ ਵਿਸ਼ਵਾਸ ਤਾਂ ਉਸ ਵੇਲੇ ਬਣਦਾ ਹੈ ਜਦੋਂ ਤੁਸੀਂ ਆਪਣੇ ਆਪ ਦੀ ਤਾਰੀਫ ਕਰਨਾ ਸਿੱਖ ਲੈਂਦੇ ਹੋ। ਆਪਣੇ ਆਪ ਨੂੰ ਤਾਰੀਫ ਦੇਣਾ ਕਦੇ ਘਮੰਡ ਨਹੀਂ ਹੁੰਦਾ, ਇਹ ਸਿਰਫ ਸਵੈ ਸਨਮਾਨ ਹੈ। ਜਦੋਂ ਤੁਸੀਂ ਆਪਣੇ ਹੌਸਲੇ, ਆਪਣੇ ਕੰਮ, ਆਪਣੀ ਸੋਚ, ਆਪਣੇ ਦਿਨ ਦੀ ਮਿਹਨਤ ਦੀ ਤਾਰੀਫ ਕਰਦੇ ਹੋ, ਤਾਂ ਤੁਹਾਡਾ ਮਨ ਤਾਕਤਵਰ ਬਣਦਾ ਹੈ। ਕਈ ਵਾਰੀ ਅਸੀਂ ਸੋਚਦੇ ਹਾਂ, ਮੈਂ ਆਪਣੀ ਤਾਰੀਫ ਕਰਾਂਗਾ ਤਾਂ ਲੋਕ ਕਹਿਣਗੇ ਘਮੰਡ ਕਰ ਰਿਹਾ ਹੈ। ਪਰ ਯਾਦ ਰੱਖੋ, ਤੁਸੀਂ ਆਪਣੀ ਤਾਰੀਫ ਆਪਣੇ ਲਈ ਕਰ ਰਹੇ ਹੋ, ਕਿਸੇ ਹੋਰ ਦੀ ਮਨਜ਼ੂਰੀ ਲੈਣ ਦੀ ਲੋੜ ਨਹੀਂ। ਇਹ ਛੋਟੀ-ਛੋਟੀ ਤਾਰੀਫਾਂ ਵੀ ਤੁਹਾਡੇ ਕੌਨਫੀਡੈਂਸ ਨੂੰ ਮਜ਼ਬੂਤ ਬਣਾਉਂਦੀਆਂ ਹਨ। ਜਿਵੇਂ, ਵਾਹ ਯਾਰ, ਅੱਜ ਮੈਂ ਆਪਣਾ ਕੰਮ ਬਹੁਤ ਸੋਚ ਸਮਝ ਕੇ ਕੀਤਾ। ਜਿਵੇਂ, ਮੈਂ ਅੱਜ ਆਪਣੇ ਡਰ ਨੂੰ ਹਰਾ ਦਿੱਤਾ। ਇਹ ਸਾਰੀਆਂ ਛੋਟੀਆਂ ਤਾਰੀਫਾਂ ਤੁਹਾਡੇ ਅੰਦਰ ਇੱਕ ਪੋਜ਼ਿਟਿਵ ਐਨਰਜੀ ਦਿੰਦੀਆਂ ਹਨ। ਯਾਦ ਰੱਖੋ, ਜਦੋਂ ਤੁਸੀਂ ਆਪਣੇ ਆਪ ਦੀ ਕਦਰ ਕਰਨ ਲੱਗਦੇ ਹੋ, ਤਾਂ ਤੁਹਾਨੂੰ ਕਿਸੇ ਹੋਰ ਦੀ ਪ੍ਰਮਾਣਿਕਤਾ ਦੀ ਲੋੜ ਨਹੀਂ ਰਹਿੰਦੀ।
ਤੁਸੀਂ ਆਪਣੇ ਆਪ ਦੇ ਸਭ ਤੋਂ ਵੱਡੇ ਚੀਅਰਲੀਡਰ ਬਣ ਜਾਂਦੇ ਹੋ। ਅੱਜ ਤੋਂ ਇੱਕ ਆਦਤ ਬਣਾਓ, ਹਰ ਰੋਜ਼ ਖੁਦ ਨੂੰ ਇੱਕ ਵਾਰ ਕਹੋ, "ਵਾਹ ਯਾਰ, ਅੱਜ ਤੂੰ ਬਹੁਤ ਵਧੀਆ ਕੀਤਾ।" ਇਸ ਇੱਕ ਛੋਟੀ ਲਾਈਨ ਨਾਲ ਤੁਹਾਡਾ ਵਿਸ਼ਵਾਸ ਸਿਰਫ ਬਣਦਾ ਨਹੀਂ, ਪਰ ਇੱਕ ਨਵੀਂ ਐਨਰਜੀ ਦੇ ਨਾਲ ਤੁਹਾਡਾ ਮਾਈਂਡਸੈਟ ਵੀ ਤਾਕਤਵਰ ਬਣਦਾ ਹੈ। ਨੰਬਰ 6, ਵਿਕਟਰੀ ਜਾਰ ਰੱਖੋ। ਦੋਸਤੋ, ਆਪਣਾ ਹੌਸਲਾ ਤੇ ਭਰੋਸਾ ਵਧਾਉਣ ਦਾ ਇੱਕ ਬਹੁਤ ਹੀ ਸਧਾਰਨ ਪਰ ਮਜ਼ਬੂਤ ਤਰੀਕਾ ਹੈ ਵਿਕਟਰੀ ਜਾਰ। ਇਹ ਇੱਕ ਛੋਟਾ ਡੱਬਾ ਹੁੰਦਾ ਹੈ ਜਿਸ ਵਿੱਚ ਤੁਸੀਂ ਆਪਣੀਆਂ ਹਰ ਛੋਟੀਆਂ ਜਾਂ ਵੱਡੀਆਂ ਜਿੱਤਾਂ ਨੂੰ ਲਿਖ ਕੇ ਪਾਉਂਦੇ ਹੋ। ਅਕਸਰ ਅਸੀਂ ਆਪਣੀਆਂ ਸਫਲਤਾਵਾਂ ਨੂੰ ਭੁੱਲ ਜਾਂਦੇ ਹਾਂ, ਸਿਰਫ ਨਾਕਾਮੀਆਂ ਤੇ ਧਿਆਨ ਧਰਦੇ ਹਾਂ। ਪਰ ਜਦੋਂ ਤੁਸੀਂ ਆਪਣੀਆਂ ਜਿੱਤਾਂ ਨੂੰ ਲਿਖ ਕੇ ਵਿਕਟਰੀ ਜਾਰ ਵਿੱਚ ਪਾਉਂਦੇ ਹੋ, ਤਾਂ ਤੁਹਾਨੂੰ ਯਾਦ ਰਹਿੰਦਾ ਹੈ ਕਿ ਤੁਸੀਂ ਕਿੰਨੇ ਤਾਕਤਵਰ ਹੋ, ਕਿੰਨਾ ਹੌਸਲਾ ਰੱਖਦੇ ਹੋ ਅਤੇ ਕਿੰਨਾ ਅੱਗੇ ਵਧ ਸਕਦੇ ਹੋ। ਇਸ ਡੱਬੇ ਦੀ ਖਾਸੀਅਤ ਇਹ ਹੈ ਕਿ ਇਹ ਸਿਖਾਉਂਦਾ ਹੈ, ਹਰ ਛੋਟੀ ਜਿੱਤ ਮਹੱਤਵਪੂਰਨ ਹੈ। ਚਾਹੇ ਉਹ ਆਪਣੇ ਡਰ ਨੂੰ ਹਰਾ ਕੇ ਕੰਮ ਕਰਨਾ ਹੋਵੇ, ਆਪਣਾ ਕੰਮ ਸਮੇਂ ਤੇ ਪੂਰਾ ਕਰਨਾ ਹੋਵੇ, ਕਿਸੇ ਦੀ ਮਦਦ ਕਰਨੀ ਹੋਵੇ ਜਾਂ ਨਵੀਂ ਆਦਤ ਬਣਾਉਣੀ ਹੋਵੇ। ਇਹ ਛੋਟੀਆਂ ਜਿੱਤਾਂ ਹੌਲੀ-ਹੌਲੀ ਤੁਹਾਡੇ ਭਰੋਸੇ ਦਾ ਕਿਲ੍ਹਾ ਬਣਾਉਂਦੀਆਂ ਹਨ। ਜਦੋਂ ਤੁਸੀਂ ਆਪਣੇ ਆਪ ਤੇ ਡਾਊਟ ਮਹਿਸੂਸ ਕਰੋ, ਮੈਂ ਨਹੀਂ ਕਰ ਸਕਦਾ ਜਾਂ ਮੈਂ ਫੇਲ ਹੋ ਜਾਵਾਂਗਾ, ਤਦ ਆਪਣੇ ਵਿਕਟਰੀ ਜਾਰ ਨੂੰ ਖੋਲ੍ਹੋ, ਪੜ੍ਹੋ ਅਤੇ ਯਾਦ ਕਰੋ ਕਿ ਤੁਸੀਂ ਪਹਿਲਾਂ ਵੀ ਕਿੰਨੇ ਚੰਗੇ ਤਰੀਕੇ ਨਾਲ ਹਰੇਕ ਮੁਸ਼ਕਲ ਦਾ ਸਾਹਮਣਾ ਕੀਤਾ। ਇਸ ਤਰ੍ਹਾਂ ਤੁਹਾਡਾ ਮਨ ਤਾਕਤਵਰ ਬਣਦਾ ਹੈ ਅਤੇ ਹੌਸਲਾ ਵੱਧਦਾ ਹੈ। ਹਰ ਰੋਜ਼ ਆਪਣੀ ਇੱਕ ਛੋਟੀ ਜਿੱਤ ਨੂੰ ਲਿਖੋ। ਇਹ ਤੁਹਾਡੇ ਮਨ ਨੂੰ ਪੋਜ਼ਿਟਿਵ ਐਨਰਜੀ ਦਿੰਦਾ ਹੈ, ਹੌਸਲੇ ਨੂੰ ਵਧਾਉਂਦਾ ਹੈ ਅਤੇ ਤੁਹਾਡੇ 'ਚ ਇੱਕ ਮਜ਼ਬੂਤ ਮਾਈਂਡਸੈਟ ਬਣਾਉਂਦਾ ਹੈ। ਜਿੱਤਾਂ ਨੂੰ ਯਾਦ ਰੱਖਣਾ, ਸੈਲੀਬ੍ਰੇਟ ਕਰਨਾ ਸਿਰਫ ਭਰੋਸਾ ਨਹੀਂ ਵਧਾਉਂਦਾ ਹੈ, ਇਹ ਤੁਹਾਡੀ ਸੋਚ ਨੂੰ ਬਦਲ ਦਿੰਦਾ ਹੈ। ਦੋਸਤੋ, ਅੱਜ ਅਸੀਂ ਗੱਲ ਕੀਤੀ ਆਪਣੀ ਅਸਲੀ ਤਾਕਤ ਬਣਾਉਣ ਵਾਲੀਆਂ 6 ਗੱਲਾਂ ਬਾਰੇ। ਖੁਦ ਤੇ ਭਰੋਸਾ ਰੱਖੋ, ਡਰ ਦਾ ਸਾਹਮਣਾ ਕਰੋ, ਆਪਣੀ ਤਾਰੀਫ ਕਰਨਾ ਸਿੱਖੋ ਅਤੇ ਆਪਣੀਆਂ ਜਿੱਤਾਂ ਨੂੰ ਯਾਦ ਰੱਖੋ। ਹਰ ਇੱਕ ਛੋਟੀ ਜਿੱਤ ਤੁਹਾਨੂੰ ਅੱਗੇ ਵਧਣ ਲਈ ਤਾਕਤ ਦਿੰਦੀ ਹੈ। ਯਾਦ ਰੱਖੋ, ਕੌਨਫੀਡੈਂਸ ਕਿਸੇ ਜਾਦੂ ਦੀ ਤਰ੍ਹਾਂ ਨਹੀਂ ਆਉਂਦਾ। ਇਹ ਤੁਹਾਡੇ ਹੌਸਲੇ, ਰੋਜ਼ਾਨਾ ਦੀ ਮਿਹਨਤ ਅਤੇ ਆਪਣੇ ਆਪ ਤੇ ਯਕੀਨ ਨਾਲ ਬਣਦਾ ਹੈ। ਜਦੋਂ ਤੁਸੀਂ ਖੁਦ ਨੂੰ ਕਦਰ ਦੇਣਾ ਸ਼ੁਰੂ ਕਰਦੇ ਹੋ, ਆਪਣੀਆਂ ਜਿੱਤਾਂ ਨੂੰ ਮਨਾਉਂਦੇ ਹੋ ਅਤੇ ਆਪਣੇ ਡਰ ਨੂੰ ਗਲੇ ਲਗਾਉਂਦੇ ਹੋ, ਤਾਂ ਤੁਸੀਂ ਬੇਹੱਦ ਮਜ਼ਬੂਤ ਬਣ ਜਾਂਦੇ ਹੋ। ਆਪਣੀ ਜਰਨੀ ਨੂੰ ਸੈਲੀਬ੍ਰੇਟ ਕਰੋ। ਹਰ ਦਿਨ ਇੱਕ ਨਵਾਂ ਚੈਲੰਜ ਲਵੋ, ਛੋਟੇ-ਛੋਟੇ ਵਿਕਟਰੀਜ਼ ਨੂੰ ਯਾਦ ਰੱਖੋ ਅਤੇ ਹਮੇਸ਼ਾ ਪੋਜ਼ਿਟਿਵ ਸੋਚ ਰੱਖੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਯਾਦ ਰੱਖੋ, ਤੁਸੀਂ ਖੁਦ ਹੀ ਆਪਣੀ ਕਹਾਣੀ ਦੇ ਹੀਰੋ ਹੋ।